ਦੀ ਪ੍ਰੈਸ ਕਾਨਫਰੰਸ ਦਾ ਵਿਸ਼ਾ ਹੈਗਾ ਜੀ ਇੱਕ ਅੱਜ ਹੀ ਸਵੇਰੇ ਅਸੀਂ ਪੀਐਸ ਕ੍ਰਿੰਡਾ ਵਿੱਚ ਅਸੀਂ ਭਰੋਪਾਲ ਵਿਲੇਜ ਚ ਦੋ 10 ਪਿਸਟਲਸ ਤੇ 2 ਕਿਲੋਗ੍ਰਾਮ ਹੈਰੋਇਨ ਸਮੇਤ ਦੋ ਲੇਡੀਆਂ ਤੇ ਇੱਕ ਬੰਦੇ ਨੂੰ ਅਸੀਂ ਗ੍ਰਿਫਤਾਰ ਕੀਤਾ ਸਾਨੂੰ ਇੱਕ ਗੁਪਤਚਰ ਨੇ ਇੱਕ ਇਨਫੋਰਮੇਸ਼ਨ ਦਿੱਤੀ ਸੀ ਕਿ ਇਹ ਜਿਹੜੇ ਹੈਗੇ ਨੇ ਕੁਲਜੀਤ ਕੌਰ ਹੁਲਫ ਬਲਜੀਤ ਕੌਰ ਪਤਨੀ ਸੁਖਵਿੰਦਰ ਸਿੰਘ ਰਾਜਵੀਰ ਕੌਰ ਐਲੀਅਸ ਰਾਜਕੌਰ ਪਤਨੀ ਦਲਬੀਰ ਸਿੰਘ ਤਰਮ ਪ੍ਰੀਤ ਸਿੰਘ ਉਰਫ ਤਮੂ ਪੁੱਤਰ ਦਲਵੀਰ ਸਿੰਘ ਇਹਨਾਂ ਦੇ ਘਰੇ ਹਿਰੋਇਨ ਦੀ ਰਿਕਵਰੀ ਤੁਮੋ ਹੋ ਸਕਦੀ ਹੈ ਤਾਂ ਸਾਡੀਆਂ ਟੀਮਸ ਤੁਰੰਤ ਐਸ ਐਚ ਓ ਕਰੇਂਡਾ ਅਮਨਦੀਪ ਸਿੰਘ ਦੀ ਅਗਵਾਈ ਹੇਠ ਸਾਡੀਆਂ ਟੀਮਸ ਤੁਰੰਤ ਪਹੁੰਚੇ ਉੱਥੇ ਮੌਕੇ ਤੇ ਤੇ 2 ਕਿਲੋ ਹਿਰੋਇਨ ਦੀ ਸਾਨੂੰ ਰਿਕਵਰੀ ਹੋਈ ਹੈ ਤੇ 10 ਉੱਥੇ ਮੌਕੇ ਤੇ ਸਾਨੂੰ ਪਿਸਟਲਸ ਮਿਲੇ ਨੇ 3 ਬੋਰ ਦੇ ਐਕਸ 5 ਪਿਸਟਲਸ ਪਾਕਿਸਤਾਨੀ ਮੇਡ ਤੇ ਫਿਰ ਸਾਡੇ ਡੀ ਐਸ ਪੀ ਸਾਹਿਬ ਵੀ ਉੱਥੇ ਜਾ ਕੇ ਦੇਖ ਕੇ ਆਏ ਤੇ ਬਾਕੀ ਦੀ ਤਫਤੀਸ਼ ਅਸੀਂ ਸਾਡੀ ਚੱਲ ਰਹੀ ਹੈ ਐਫ ਆਰ ਨੰਬਰ 60 ਅਸੀਂ ਅੰਡਰ ਐਨ ਡੀ ਪੀ ਐਸ ਐਕਟ ਆਮਜ਼ ਐਕਟ ਪੀ ਐਸ ਕ੍ਰਿੰਡਾ ਵਿਖੇ ਰਜਿਸਟਰ ਕਰ ਲਿਆ ਡਰਗਮਨੀ ਨਹੀਂ ਹੈ 2000 ਰੁਪਿਆ ਡਰਗਮਨੀ ਹੈ ਜੇ ਸਾਡੇ ਚਲੇ ਦਲਬੀਰ ਸਿੰਘ ਕੌਣ ਹੈ ਜੀ ਇਹਨਾਂ ਦੇ ਇਹ ਪਿੰਨ ਜਿਹੜੇ ਨੇ ਤੁਸੀਂ ਜਿਹੜੇ ੁੰਡੇ ਦਿੱਤੇਗੇ ਨੇ ਦੋ ਐਕਸ ਕੋਆਰਡੀਨੇਟ ਇੱਕ ਤੁਸੀਂ ਗ੍ਰਫਤਾਰ ਕਰ ਲਿਆ ਇਹਦੇ ਚ ਜੀ ਇਦਾਂ ਹੋਇਆ ਹੈ ਕਿ ਇੱਕ ਤਰਨ ਤਰਨ ਪੁਲਿਸ ਵੱਲੋਂ ਵੀ ਐਕਸੈਪਟਡ ਆਪਰੇਸ਼ਨ ਚੱਲਿਆ ਸੀਗਾ ਜਿਹਦੇ ਚ ਉਹਨਾਂ ਨੇ 8 ਕਿਲੋ ਫੀਮ ਫੜੀਏ ਕਲ ਗੁਰਜੰਟ ਅਤੇ ਵਿਜੇ ਇਹਨਾਂ ਦੇ ਚਾਚੇ ਦਾ ਇਹ ਮੁੰਡੇ ਨੇ ਤੇ ਇਹਨਾਂ ਦੇ ਘਰਾਂ ਚੋਂ ਹੀ ਨੇ ਤੇ ਇਹਨਾਂ ਦੇ ਨਾਲ ਹੀ ਇਹ ਜਿਹੜੇ ਸੀਗੇ ਪਾਕਿਸਤਾਨੀ ਸਮੱਗਲਰਸ ਤੋਂ ਇਹ ਹਿਰੋਇਨ ਤੇ ਆਪਣਾ ਹਮਜ਼ ਮੰਗਾਉਂਦੇ ਸੀਗੇ ਇਹਨਾਂ ਨੇ ਅੱਗੇ ਵੀ ਤਿੰਨ ਵਾਰੀ ਪਿੱਛੇ ਇਹਨਾਂ ਨੇ ਪਹਿਲਾਂ ਵੀ ਆਰਮਜ਼ ਮੰਗਵਾ ਕੇ ਡਿਲੀਵਰ ਕੀਤੇ ਨੇ ਚੀਚਾ ਭਕਨੀ ਦੇ ਨੇੜੇ ਇਹਨਾਂ ਨੇ ਡਿਲੀਵਰੀ ਅੱਗੇ ਵੀ ਕੀਤੀ ਹੈ ਹਮਸ ਦੀ ਤੇ ਅਸੀਂ ਹੋਰ ਵੀ ਇਹਨਾਂ ਤੋਂ ਕੁਝ ਕਿਛ ਕਰਕੇ ਇਹਨੇ ਹੋਰ ਵੀ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕੇਜਸ ਨੇ ਅਸੀਂ ਪਤਾ ਕਰ ਰਹੇ ਹਾਂ ਕਿ ਗੈਂਗਸਟਰ ਦਾ ਸਬੰਧ ਕਿਸੇ ਨਾਲ ਜੀ ਇਹਨਾਂ ਦੇ ਕਹਿਣ ਮੁਤਾਬਿਕ ਜਿਹੜੇ ਇਹਨਾਂ ਤੋਂ ਪਹਿਲਾਂ ਡਿਲੀਵਰੀਜ਼ ਲੈ ਕੇ ਗਏ ਨੇ ਉਹ ਗੈਂਗਸਟਰ ਟਾਈਪ ਬੰਦੇ ਸੀਗੇ ਅਸੀਂ ਉਹਨਾਂ ਨੂੰ ਇਹਨਾਂ ਨੂੰ ਪੁੱਛਕਿਛ ਕਰਕੇ ਸਖਤੀ ਨਾਲ ਉਹ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੌਣ ਸੀਗੇ ਤੇ ਜਦੋਂ ਜਦੋਂ ਇਹਨਾਂ ਨੇ ਡਿਲੀਵਰੀਜ਼ ਕੀਤੀਆਂ ਉਹ ਡੇਟਸ ਦੇ ਨਾਲ ਅਸੀਂ ਪੂਰੀ ਟੈਕਨੀਕਲ ਐਨਾਲਿਸਿਸ ਵੀ ਕਰਾਂਗੇ ਤੇ ਪਤਾ ਕਰਾਂਗੇ ਕਿ ਕੌਣ ਉਹ ਸੀਗੇ ਬੰਦੇ ਜਿਹੜਿਆ ਕੋਲ ਪਹਿਲਾਂ ਵੀ ਪਿਸਟਲ ਸੀ ਡਿਲੀਵਰੀ ਪਿਸਟਲ ਸਤੇ ਕਲੀਅਰ ਆ ਪ੍ਰਾਈਸ ਦਾ ਦਿੱਤੇ ਸੂਤੇ ਜਿਹਦੇ ਬਾਰੇ ਇਹ ਪੀ ਐਕਸ 5 ਪਿਸਟਲ ਸੀਗਾ ਜੀ ਇਹ ਇਹਨਾਂ ਤੋਂ ਮੰਗਾਉਂਦੇ ਸੀਗੇ ਤੇ 30 ਬੋਰ ਦੇ ਪਿਸਟਲ ਨੇ ਇੱਕ ਇੱਕ ਮੈਗਜ਼ੀਨ ਵੀ ਨਾਲ ਆਇਆ ਇਹ 10 ਮੈਗ ਪਿਸਟਲ ਆਏ ਨੇ ਤੇ 10 ਮੈਗਜ਼ੀਨ ਨਾਲ ਆਏ ਨੇ ਸਾਡੇ ਇਹਨਾਂ ਨੇ ਅੱਗੇ ਵੀ ਆਲਰੇਡੀ ਕੀਤੇ ਨੇ ਪਾਕਿਸਤਾਨੀ ਮੇਡ ਪਿਸਟਲ ਹੈ ਜੀ ਬਹੁਤ ਕਾਫੀ ਮੈਂ ਪਾਕਿਸਤਾਨ ਤੋਂ ਸਿਰਫ ਕਾਫੀ ਮਹਿੰਗੇ ਪਿਸਟਲ ਨੇ ਜੀ ਸਰ ਜੀ ਕਾਫੀ ਇਹ ਵਧੀਆ ਪਿਸਟਲ ਨੇ ਜਿਹੜੇ ਪਾਕਿਸਤਾਨੀ ਮੇਡ 30 ਬੋਰ ਦੇ ਪਿਸਟਲ ਨੇ ਵਧੀਆ ਚਲਦੇ ਨੇ ਤੇ ਗੈਂਗਸਟਰ ਟਾਈਪ ਬੰਦੇ ਮੰਗਾਉਂਦੇ ਸੀ ਇਹ ਡਰੋਨ ਨਾਲ ਹੀ ਸਾਰੀ ਡਿਲੀਵਰੀ ਜੀ ਡਰੋਨ ਨਾਲ ਹੀ ਸਾਰਾ ਇਹ ਤਾਂ ਕਿਦੋਂ ਆਈ ਸੀ ਕੰਸੈਂਟਮੈਂਟ ਦੇ ਡਰੋਨ ਨਾਲ ਇਹਨਾਂ ਨੇ ਜੀ ਪਰਸੋਂ ਇਹਨਾਂ ਕੋਲ ਡਿਲੀਵਰੀ ਆਈ ਸੀ ਜੀ ਇਹ ਸਾਰੀ ਚੀਜ਼ ਦੀ ਤੇ ਕੱਲ ਤਰਨਤਾਰਨ ਪੁਲਿਸ ਦੀ ਛਾਪਾ ਮਾਰੀ ਤੋਂ ਬਾਅਦ ਸਾਡੀ ਟੀਮ ਵੀ ਸਾਡੇ ਕੋਲ ਵੀ ਇਨਫੋਰਮੇਸ਼ਨ ਆਈ ਤੇ ਅਸੀਂ ਵੀ ਫਿਰ ਉਹਨਾਂ ਦੇ ਘਰੇ ਜਾ ਕੇ ਅੱਜ ਸਵੇਰੇ ਜਾ ਕੇ ਇਹਨਾਂ ਨੂੰ ਕਾਰਵਾਈ ਕਰਕੇ ਸਾਰਾ ਕੁਝ ਫੜ ਲਿਆ ਤਰਨਤਾਰਨ ਪ੍ਰੀਤ ਸਿੰਘ ਤੇ ਰਾਜਵੀਰ ਮਾ ਬੇਟਾ ਨਾ ਜਿਹੜੀ ਪੁਜੀਤ ਕੋਲ ਨੇ ਆ ਵਾਈਪਾ ਸੁਖਿੰਦਰ ਸਿੰਘ ਐ ਕੋਣ ਹੈ ਕਿ ਉਹਨਾਂ ਦੇ ਪਿੰਡ ਦੇ ਇਹਨਾਂ ਦੇ ਇਹਨਾਂ ਦੇ ਘਰਾਂ ਚੋਂ ਹੀ ਨੇ ਰਹੀਏ ਚਾਚੇ ਤਾਏ ਦੇ ਹੀ ਨੇ ਸਾਰੇ ਪਰਿਵਾਰੀਆ ਹਾਂਜੀ ਪਰਿਵਾਰੀਆ ਪੁਰਾਣਾ ਤਸਕਰ ਪਰਿਵਾਰ ਸੀ ਨਾ ਜਿਹਦੀ ਗਰਲਫ੍ਰੈਂਡ ਜਿਹਦੀ ਅਸਥਾਨ ਦੀ ਗੱਲ سامنے ਆਈ ਨਹੀਂ ਇੱਕ ਇਹਦੀ ਗਰਲਫ੍ਰੈਂਡ ਵੀ ਸੀਗੀ ਜਿਹੜੇ ਇਨਵੋਲਡ ਸੀਗੇ ਇਹ ਸਾਰੇ ਜਿਵੇਂ ਹੈਗੇ ਜਿਵੇਂ ਕਹਿ ਸਕਦੇ ਪੂਰਾ ਟੱਬਰ ਜਿਹੜੇ ਆਸੇ ਪਾਸੇ ਦੇ ਗੰਢੀ ਪਿੰਡ ਹਾਂਜੀ ਹਾਂਜੀ ਜੀ ਉਹਦਾ ਨਾਮ ਕੀ ਹੈ ਜੀ ਗਰਲਫ੍ਰੈਂਡ ਦਾ ਨਾਮ ਹੈਗਾ ਕੁਲਜੀਤ ਕੌਰ ਜਿਹੜੀ ਹੈਗੀ ਆ ਜੀ ਉਹਦੀ ਗਰਲਫ੍ਰੈਂਡ ਸੈਟਿੰਗ ਹੈ ਜੀ ਹਾਂਜੀ ਉਹ ਗਰਲਫ੍ਰੈਂਡ ਸੀ ਉਹਦੇ ਨਾਲ ਦੀ ਸੈਟਿੰਗ ਸੀ ਉਹ ਵੀ ਨਾਲ ਰਿਲੀਜ਼ਿੰਗ ਸੀ ਸੈਟਿੰਗ ਦਾ ਨਾਟ ਐਨ ਅਪ੍ਰੋਪਰੀਏਟ ਵਰਡ ਉਹਦੇ ਮਤਲਬ ਇਦਾਂ ਸੀਗਾ ਨਹੀਂ ਨਹੀਂ ਬਹੁਤ ਸੀਗਾ ਜੀ ਉਹ ਜੀ ਵਾਜ਼ ਐਕਟਿਵਲੀ ਇਨਵੋਲਡ ਥੇ ਜੀ ਅਸਰ ਇਹ ਜਿਸ ਤਰੀਕੇ ਨਾਲ ਕੈਨੇਡਾ ਪੁਲਿਸ ਸਟੇਸ਼ਨ ਨੂੰ ਬਹੁਤ ਵਧੀਆ ਕੰਮ ਕੀਤਾ ਗਿਆ ਪਹਿਲਾਂ ਵੀ ਚਾਹਾਂ ਦੀ ਚੀਜ਼ ਸਮਝੋ ਕਿੰਨਾ ਕਿ ਇਹ ਚੈਲੈਂਜਿੰਗ ਜੌਬ ਹੈ ਕੈਨੇਡਾ ਪੁਲਿਸ ਦੇ ਦੇਖੋ ਜੀ ਮਾਨਯੋਗ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਗੁੱਡ ਮਾਰਨਿੰਗ ਡੀਜੀਪੀ ਸਾਹਿਬ ਗورو ਕੀ ਅਦਰ ਜੀ ਨੇ ਸਖਤ ਹਦਾਇਤਾਂ ਦਿੱਤੀਆਂ ਨੇ ਕਿ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਅਸੀਂ ਛੇੜਿਆ ਇਹਨੂੰ ਅਸੀਂ ਹੁਣ ਪੰਜਾਬ 'ਚ ਨਸ਼ਿਆਂ ਨੂੰ ਜੜ ਤੋਂ ਮੁਕਾਦਿਆ ਉਹਦੇ ਤਹਿਤ ਹੀ ਜਿਹੜੀ ਸਾਡੀ ਟੀਮ ਹੈ ਅੰਮ੍ਰਿਤਸਰ ਦਿਹਾਤੀ ਪੁਲਿਸ ਦੀ ਉਹਦੇ 'ਚ ਇੱਕ ਕੰਪੋਨੈਂਟ ਹੈਗਾ ਜੀ ਘਰੈਂਡਾ ਪੁਲਿਸ ਸਟੇਸ਼ਨ ਜਿਹੜਾ ਕਿ ਬਹੁਤ ਇੰਪੋਰਟੈਂਟ ਕੰਪੋਨੈਂਟ ਹੈ ਇਹ ਬਾਰਡਰ ਦੇ ਨਾਲ ਥਾਣਾ ਲੱਗਦਾ ਹੈ ਬਾਰਡਰ ਦੇ ਨਾਲ ਇਹਦੇ ਸਾਰੇ ਪਿੰਡ ਨੇ ਪੁਰਾਣਾ ਸਮਗਲਰਸ ਵੀ ਇੱਥੇ ਨੇ ਜਿਹੜਿਆਂ ਦੇ ਲਿੰਕੇਜ ਇਸਨੇ ਤੇ ਇੱਥੋਂ ਤੋਂ ਅਸੀਂ ਸਮਝਦੇ ਹਾਂ ਕਿ ਥਿਸ ਇਜ਼ ਦਾ ਸਟਾਰਟ ਜਿੱਥੇ ਅਸੀਂ ਥੱਲ ਪਾਣੀ ਸਭ ਤੋਂ ਜ਼ਿਆਦਾ ਤੇ ਉਸ ਦੇ ਤਹਿਤ ਇੱਥੇ ਸਭ ਤੋਂ ਜ਼ਿਆਦਾ ਸਾਡਾ ਫੋਕਸ ਵੀ ਹੈ ਤੇ ਫੋਕਸਡ ਤਰੀਕੇ ਨਾਲ ਤੁਹਾਡੇ ਸਾਹਮਣੇ ਰਿਜ਼ਲਟ ਵੀ ਹੈ ਆ ਦੋ ਦਿਨ ਫ੍ਰੈਂਡ ਹੈਗੇ ਨੇ ਨਾਲ ਜਨਾਂ ਦੇ ਤੇ ਸਾਡੇ ਨਾਲ ਆਦਦੇ ਗ੍ਰੇ ਹਾਰ ਨਗਰ ਹੋ ਗਿਆ ਫੜਨਾ ਹੋ ਗਿਆ ਉਥੋਂ ਦੇ ਜਿਹੜੇ ਤਸਕਰ ਜਿਹੜੇ ਹਾਲੇ ਤੱਕ ਉਹਦੇ ਬਾਹਰ ਨੇ ਜੀ ਸਾਰੇ ਜਿਹੜੇ ਤਸਕਰ ਨੇ ਤੁਸੀਂ ਪਤਾ ਕਰਾਓ ਪਿੰਡਾਂ ਚੋਂ ਜਾਂ ਤਾਂ ਭੱਜੇ ਹੋਏ ਨੇ ਜਾਂ ਉਹ ਜੇਲ੍ਹਾਂ ਚ ਨੇ ਤੇ ਅੱਗੇ ਵੀ ਇਦਾਂ ਦੀ ਮੁਹਿੰਮ ਚੱਲਦੀ ਰਹੇਗੀ ਜਿਹੜੇ ਵੀ ਸਾਡੇ ਸਾਹਮਣੇ ਕੋਈ ਵੀ ਜਿਹੜੇ ਸਾਨੂੰ ਪਬਲਿਕ ਦੀ ਬੜੀ ਵਧੀਆ ਸਪੋਰਟ ਮਿਲ ਰਹੀ ਹੈ ਜਿਹੜੀ ਵੀ ਇਨਫੋਰਮੇਸ਼ਨ ਸਾਡੇ ਕੋਲ ਆ ਰਹੀ ਹੈ ਅਸੀਂ ਤੁਰੰਤ ਉਹਦੇ ਤੇ ਐਕਟ ਕਰ ਰਹੇ ਹਾਂ ਇਹਦੇ ਨਾਲ ਪਬਲਿਕ ਦਾ ਸਾਡੇ ਨਾਲ ਜਿਹੜਾ ਸਹਿਯੋਗ ਹੈ ਉਹ ਵੀ ਵਧ ਰਿਹਾ ਤੇ ਸਾਡਾ ਜਿਹੜਾ ਮੋਰਲ ਹੈ ਪੁਲਿਸ ਦਾ ਉਹ ਵੀ ਬਹੁਤ ਵਧਿਆ ਹੋਇਆ ਅਸੀਂ ਪੂਰੇ ਕਾਫੀ ਹਾਈ ਮੋਰਲ ਨਾਲ ਅਸੀਂ ਸਰ ਲੇਡੀਜ਼ ਨੂੰ ਕਿਉਂ ਅੱਗੇ ਲੰਭਾ ਜੀ ਤਾਂ ਕਿ ਸ਼ੱਕ ਨਾ ਪੈ ਸਕੇ ਦੇਖੋ ਜੀ ਇਹ ਤਫਤੀਸ਼ ਦਾ ਪਾਰਟ ਹੈ ਅਸੀਂ ਅੱਗੇ ਵੀ ਇਨਫੋਰਮੇਸ਼ਨ ਹੋਰ ਡਿਵੈਲਪ ਕਰਾਂਗੇ ਕਿ ਇਹਨਾਂ ਨੇ ਇਹਨਾਂ ਦਾ ਇੰਪੋਰਟੈਂਟ ਪਾਰਟ ਸੀਗਾ ਕਿ ਇਹ ਸਿਰਫ ਫਰੰਟ ਤੇ ਰੱਖੀਆਂ ਗਈਆਂ ਸੀ ਕਿ ਆ ਇਹ ਆਪ ਦੀ ਤਸਕਰੀ ਚੰਗ ਹੋਵੇ ਇਹ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਜੀ ਤਿੰਨ ਕਨਸਾਈਨਮੈਂਟਸ ਆਲਰੇਡੀ ਨੌਕਲ ਆ ਚੁੱਕੀਆਂ ਸਨ ਤੇ ਅੱਗੇ ਵੀ ਇਹਨਾਂ ਦੇ ਪਲਾਨ ਸੀਗੇ ਕਿ ਇਹ ਕਰਨਗੇ ਸਰ ਇਹ ਜਿਹੜਾ ਇਹ ਕੇਸ ਜਿਹੜਾ ਐਫਆਈਆਰ ਦੱਸ ਕਿ ਜਿਹੜੇ ਇਸਕੇ ਨੈਵ ਬੰਦੇ ਨਾਮਿਨੇਟ ਤੇ ਛੇ ਹੀ ਨੇ ਇਸ ਤੋਂ ਲੱਗੋ ਇਹਦੇ ਚ ਤਿੰਨ ਅਕਿਊਜ਼ਡ ਅਸੀਂ ਅਰੈਸਟ ਕਰ ਲਏ ਆ ਜਿਹੇ ਤਿੰਨ ਬੰਦੇ ਜਿਹੜੇ ਅਸੀਂ ਹੋਰ ਨਾਮਿਨੇਟ ਕਰ ਲਏ ਜਿਹੜੇ ਸਾਡੀ ਗ੍ਰਿਫਤ ਤੋਂ ਬਾਹਰ ਨੇ ਪਰ ਉਹਨਾਂ ਤੇ ਵੀ ਸਾਡੀਆਂ ਟੀਮਸ ਰੇਡ ਕਰ ਰਹੀਆਂ ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਗ੍ਰਿਫਤ ਦਲਵੀਰ ਸਿੰਘ ਨੇ ਨਾਮਿਨੇਟ ਕੀਤਾ ਹੀ ਜੇ ਜਿਹੜਾ ਦਲਵੀਰ ਸਿੰਘ ਹੈ ਉਹ ਹਜੇ ਨਾਮਿਨੇਟਡ ਨਹੀਂ ਹੈ ਜੀ ਉਹਦੇ ਅਜੇ ਪੁੱਛ ਕੇ ਅਸੀਂ ਪਤਾ ਕਰਾਂਗੇ ਕਿ ਉਹਨਾਂ ਦਾ ਰੋਲ ਹੈਗਾ ਨਹੀਂ ਹੈਗਾ ਜੇ ਰੋਲ ਹੋਏਗਾ ਜੀ ਸਾਰਿਆਂ ਨੂੰ ਅਸੀਂ ਨਾਮਿਨੇਟ ਕਰਕੇ ਵੀ ਵਿਲ ਅਰੈਸਟ ਦਾ ਕਿਉਂ ਇਹਨੂੰ ਕਿੰਨੀ ਵੱਡੀ ਕਾਮ ਹੈ ਇਸ ਨੂੰ ਬਹੁਤ ਵੱਡਾ ਕਾਟਲ ਹੈ ਨਾਮਿਸੋਲਣਾ ਨੇ ਹੈ ਵੀ ਦੇ ਤਰਕੜੀ ਵੀ ਦੇਖੋ ਜੀ ਇਹ ਜਿਹੜੀ ਆ ਹੈਰੋਇਨ ਦੀ ਕਨਸਾਈਨਮੈਂਟ ਹੈ ਦੋ ਕਿਲੋ ਉਹ ਵੀ ਜਿਹੜੀ ਹੈਰੋਇਨ ਦੀ ਕਨਸਾਈਨਮੈਂਟ ਹੈ ਉਹ ਵੀ ਅੱਗੇ ਵਿਚਾਰੇ ਜਿਹੜੇ ਸਾਡੇ ਯੂਥ ਹੈ ਜਿਹੜੇ ਨਸ਼ਾ ਕਰ ਰਹੇ ਨੇ ਮਜਬੂਰੀ ਚ ਕਰ ਰਹੇ ਨੇ ਕਿਉਂਕਿ ਉਹਨਾਂ ਨੂੰ ਹੁਣ ਲਤ ਲੱਗ ਚੁੱਕੀ ਹੈ ਇਹ ਉਹਨਾਂ ਕੋਲ ਜਾਣਾ ਸੀਗਾ ਤੇ ਉਹ ਯੂਥ ਨੂੰ ਹੁਣ ਅਸੀਂ ਮੋਟੀਵੇਟ ਕਰਕੇ ਡੀ ਐਡਿਕਸ਼ਨ ਸੈਂਟਰ ਚ ਰੀਹੈਬਿਲੀਟੇਸ਼ਨ ਸੈਂਟਰ ਚ ਭੇਜਾਂਗੇ ਇੱਕ ਤਾਂ ਉਹ ਵਾਲਾ ਪੋਰਸ਼ਨ ਕੱਟ ਹੋ ਗਿਆ ਦੂਸਰਾ ਤੁਸੀਂ ਦੇਖ ਰਹੇ ਹੋ ਇਹ ਵੈਪਨਸ ਜਿਹੜੇ ਸੀਗੇ ਮਾੜੇ ਅਨਸਰਾਂ ਦੇ ਹੱਥਾਂ ਚ ਜਾਣੇ ਸੀ ਜਿਨ੍ਹਾਂ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨੀ ਸੀਗੀ ਅਸੀਂ ਇਹ ਵੈਪਨ ਕਨਸਾਈਨਮੈਂਟ ਇੱਥੇ ਹੀ ਸੀਜ਼ ਕਰਕੇ ਇੱਥੇ ਹੀ ਰੋਕ ਕੇ ਜਿਹੜੇ ਮਾੜੇ ਕੰਮ ਕਰਨ ਚਾ ਰਹੇ ਸੀਗੇ ਉਹਨਾਂ ਨੂੰ ਵੀ ਠੱਲ ਪਾਈ ਹੈ ਅਸੀਂ ਜਲਦੀ ਹੀ ਇਹ ਵੀ ਆਇਡੈਂਟੀਫਾਈ ਕਰ ਲਾਂਗੇ ਕਿ ਇਹ ਜਾਣੇ ਕਿਹਦੇ ਕੋਲ ਸੀਗੇ ਤਾਂਕਿ ਜਿਹੜੇ ਮਾੜੇ ਅਨਸਰ ਜਿਹੜੇ ਦੀ ਸੋਚ ਹੈਗੀ ਹੈ ਕਿ ਕ੍ਰਾਈਮ ਕਰਨਾ ਹੈ ਕ੍ਰਿਮੀਨਲਸ ਦੇ ਅਸੀਂ ਉਹਨਾਂ ਨੂੰ ਵੀ ਬਹੁਤ ਜਲਦੀ ਠੱਲ ਪਾ ਦੋ ਵੀ ਇਹਨਾਂ ਕੋਲ ਬਰਾਉਂਡੀਆਂ ਹੋਈ ਉਮੀਦ ਹੈ ਜੀ ਅਸੀਂ ਇਨਟੈਰੋਗੇਸ਼ਨ ਚੱਲ ਰਹੀ ਹੈ ਸਾਡੀ ਹੋਰ ਵੀ ਅਸੀਂ ਬੈਕਵਰਡ ਫਾਰਵਰਡ ਲਿੰਕੇਜਸ ਜਿਵੇਂ ਤੁਹਾਨੂੰ ਦੱਸਿਆ ਤਿੰਨ ਵਾਰੀ ਕਨਸਾਈਨਮੈਂਟਸ ਹੋੜ ਆਈਆਂ ਸੀਗੀਆਂ ਅੱਗੇ ਕਿਹੜੇ ਬੰਦਿਆਂ ਕੋਲ ਡਿਲੀਵਰੀ ਹੋਣੀ ਸੀ ਉਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਦੈਟ ਇਜ਼ ਮੈਟਰ ਆਫ ਇਨਵੈਸਟੀਗੇਸ਼ਨ ਅਸੀਂ ਪ੍ਰੋਪਰਲੀ ਇਹਨੂੰ ਹੋਰ ਵੀ ਤਫ਼ਤੀਸ਼ ਕਰਕੇ ਕੁ ਇਨਾਂ ਨੂੰ ਰਿਮਾਂਡ ਸਾਡਾ ਮਿਲ ਚੁੱਕਾ ਆ ਆਪਾਂ ਨੂੰ ਫੇਸ ਕਰਨ ਲਈ ਅਸੀਂ ਜਾਣਾ ਤੇ ਆਪਾਂ ਨੂੰ ਰਿਮਾਂਡ ਜਲਦੀ ਹੀ ਅਸੀਂ ਮੰਗਾਗੇ ਤਿੰਨ ਚਾਰ ਦਿਨ ਦਾ ਅਸੀਂ ਮਿਨੀਮਮ ਰਿਮਾਂਡ ਲਵਾਗੇ ਜੀ ਬਾਕੀ ਇਹਨਾਂ ਤੋਂ ਪ੍ਰੋਪਰਲੀ ਪੁੱਛਗਿੱਛ ਕਰ ਸਕਦੇ ਸਰ ਇਹ ਅਮਰਿਤਪਾਲ ਦੇ ਜਿਹੜੇ ਸਾਥੀ ਆ ਰਹੇ ਇਹਨਾਂ ਦਾ ਤਾਂ ਮਨੂੰ ਧਿਆਨ ਦੇਣਾ ਲੇਖੋ ਜੀ ਅਮਰਿਤਪਾਲ ਦਾ ਕੇਸ ਜਿਹੜਾ ਸੀਗਾ ਉਹਦੇ ਚ ਸਾਡੇ ਹੈੱਡਕੁਆਰਟਰ ਤੋਂ ਵੀ ਪ੍ਰੈਸ ਕਾਨਫਰੰਸ ਹੋ ਚੁੱਕੀ ਹੈ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੁਹਾਨੂੰ ਡੀਆਈਜੀ ਸਾਹਿਬ ਨੇ ਵੀ ਦੱਸਿਆ ਕਿ ਜਿਹੜੇ ਅਜਨਾਲਾ ਵਾਲੇ ਕੇਸ 39 ਨੰਬਰ ਐਫ ਆਈ ਆਰ ਜਿਹੜੇ ਦੋਸ਼ੀ ਸੀਗੇ ਉਹਨਾਂ ਨੂੰ ਹੁਣ ਅਕੋਰਡਿੰਗ ਟੂ ਲਾਅ ਅਸੀਂ ਅਰੈਸਟ ਕਰਾਂਗੇ ਉਹਨਾਂ ਨੂੰ ਜੱਜ ਸਾਹਿਬ ਦੇ ਪ੍ਰੋਡਿਊਸ ਕਰਾਂਗੇ ਤੇ ਜਿਹੜੀ ਅੱਗੇ ਦੀ ਇਨਵੈਸਟੀਗੇਸ਼ਨ ਹੈ ਤਾਂ ਕਿ ਉਹ ਜਿਹੜੀ ਲਾਫੁਲ ਇਨਵੈਸਟੀਗੇਸ਼ਨ ਲਾਫੁਲ ਕੋਰਸ ਆਫ ਐਕਸ਼ਨ ਹੈ ਉਹ ਅਸੀਂ ਅੱਗੇ ਪੂਰਾ ਕਰਾਂਗੇ ਉਹ ਅਸੀਂ ਤਫਤੀਸ਼ ਖਤਮ ਕਰਾਂਗੇ ਜਿਹੜੀ ਪ੍ਰੋਸੈਸ ਨੂੰ ਥੋੜਾ ਜਿਹਾ ਟਾਈਮ ਲੱਗੇਗਾ ਦੇਖੋ ਇਹਨਾਂ ਨੂੰ ਜਲਦੀ ਹੀ ਲਿਆਵਾਂਗੇ ਜੀ ਉਹਨਾਂ ਦੀ ਜਿਵੇਂ ਜਿਵੇਂ ਉਹ ਨਿਕਲ ਰਹੇ ਨੇ ਉਹਨਾਂ ਦੀ ਅਰੈਸਟ ਪੈ ਰਹੀ ਹੈ ਤੇ ਅੱਗੇ ਉਹਨਾਂ ਨੂੰ ਜਲਦੀ ਹੀ ਤੁਹਾਡੇ ਨਾਲ ਜਿਹੜੇ ਅਪਡੇਟਸ ਹੈਗੇ ਆ ਅਸੀਂ ਸ਼ੇਅਰ ਕਰਾਂਗੇ ਅੱਜ ਤੱਕ ਕਿੰਨੇ ਅਰੈਸਟ ਹੋਏ ਨੇ ਮਤਲਬ ਕਿੰਨੇ ਅਰੈਸਟ ਦੇਖੋ ਜੀ ਹੁਣ ਤੱਕ 4 ਦੀ ਅਰੈਸਟ ਪੈ ਚੁੱਕੀ ਹੈ ਤੇ ਹੋਰ ਵੀ ਜਿਹੜੇ ਹੈਗੇ ਨੇ ਉਹ ਜਲਦੀ ਹੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਸਾਰਿਆਂ ਨੂੰ ਐਸ ਪਰ ਲਾ ਉਹਨਾਂ ਨੂੰ ਅਸੀਂ ਅਰੈਸਟ ਕਰਕੇ ਉਹਨਾਂ ਨੂੰ ਜੱਜ ਸਾਹਿਬ ਦੇ ਪ੍ਰੋਡਿਊਸ ਕਰਕੇ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ ਤਾਂ ਜੋ ਉਹਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈ ਉਹ ਸੀ ਮਿਕਮੁਲਕ ਸਰ ਇਹ ਟੋਟਲ ਕਿੰਨੇ ਬੰਦੇ ਜਿਹਨਾਂ ਤੇ ਐਨਐਸਏ ਹਟਈਏ ਤੇ ਕਦੋਂ ਤੱਕ ਨਾਂ ਨਹੀਂ ਜਾਈ ਦੇਖੋ ਜੀ 10 ਬੰਦੇ ਟੋਟਲ ਜਿਹਨੇ ਜਿਹੜੇ ਤੇ ਐਨਐਸਏ ਲੱਗੀ ਹੈ ਇਹ ਸਾਰਿਆਂ ਨੂੰ ਪਤਾ ਹੈ ਥੋੜੀ ਥੋੜੀ ਜਿਹੜੀ ਐਨਐਸਏ ਦੀ ਮਿਆਦ ਹੁੰਦੀ ਹੈ ਤੁਹਾਨੂੰ ਪਤਾ ਹੋ ਖਤਮ ਹੋਣੀ ਹੈ ਜਿਵੇਂ ਜਿਵੇਂ ਹੁੰਦਾ ਜਾਏਗਾ ਅਸੀਂ ਤੁਹਾਡੇ ਨਾਲ ਪ੍ਰੋਟੈਕਟ ਕਰਾਂਗੇ ਤੇ ਹੁਣ ਇੱਥੇ ਅਮਨ ਸਰ ਜਿਸ ਨਾਲ ਟੀਮਾਂ ਕਿੰਨੀਆਂ ਤੁਹਾਡੀ ਟੀਮਾਂ ਗਈਆਂ ਜੀ ਉੱਥੇ ਜੀ ਗਈਆਂ ਹੋਈਆਂ ਕਿੰਨੀਆਂ ਦੇ ਕੋਦੋਦ ਕਨਾਲ ਦੀ ਉਮੀਦ ਹੈ ਸਰ ਉਹ ਤੁਹਾਨੂੰ ਸ਼ੇਅਰ ਕਰ ਦਾਂਗੇ ਕਿ ਇੰਡੀਓ ਕੋਰਸ ਆਫ ਟਾਈਮ ਅਸੀਂ ਸਭ ਕੁਝ ਸ਼ੇਅਰ ਕਰਾਂਗੇ ਤਾਂ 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 ਵਾਲਾ ਜਦੋਂ ਕੀ ਇਹ ਕੇਸ ਐਸਨਲ ਰਿਲੇਟਡ ਜਦ ਆ ਕੀ ਕੱਲ ਹੀ ਹੋਇਆ ਹੋਇਆ ਜੀ ਸੋਣੀ ਗੱਲ ਹੀ ਹੋਇਆ ਜੀ ਕੇਸ ਰਜਿਸਟਰ ਵਿੱਚ ਓਕੇ ਉਹਨਾਂ ਦਾ ਤੁਹਾਨੂੰ ਟਿਪ ਆਫ ਜਿਹੜੀ ਆ ਮਿਲੀ ਹੈ ਉਸ ਤੋਂ ਬਾਅਦ ਇਹ ਸਾਡੀ ਸੈਪਰੇਟ ਇਨਫਰਮੇਸ਼ਨ ਸੀਗੀ ਨਹੀਂ ਸਾਡੇ ਕਿਉਂਕਿ ਬੀਡੀਸੀ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ ਸਾਡੇ ਜਿਹੜਾ ਲੋਕਲ ਇਨਫਰਮੇਸ਼ਨ ਸਿਸਟਮ ਹੈਗਾ ਸਾਡੀ ਲੋਕਾਂ ਵੱਲੋਂ ਸਪੋਰਟ ਸਾਨੂੰ ਇੰਨੀ ਜ਼ਿਆਦਾ ਵਧੀਆ ਹੈਗੀ ਹੈ ਲੋਕਾਂ ਨੇ ਹੀ ਸਾਨੂੰ ਇਨਫਰਮੇਸ਼ਨ ਦਿੱਤੀ ਤੇ ਉਹਦੇ ਤੇ ਅਸੀਂ ਐਕਟ